ਜਿੰਦਾਬਾਦ, ਜਿੰਦਾਬਾਦ।
ਮਾਤਾ ਜੀ, ਤੇ ਜਸਵਿੰਦਰ ਰਿਖੀ ਨੂੰ ਟਿਕਟ ਮਿਲੀ ਆ, ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹਨੂੰ ਇਹੀ ਚਾਹੁੰਦੇ ਹਾਂ ਪੁੱਤਰ ਬਈ ਇਹ ਬੱਚਾ ਸਾਡਾ ਬਹੁਤ ਲਾਇਕ ਹੈ। ਇਹਦੀ ਲੇਕਬੰਦੀ ਨੂੰ ਇਹਨੂੰ ਸਭ ਕੁਝ ਬਣਿਆ ਤੇ ਇਸ ਦੀ ਲੇਕਬੰਦੀ ਨੂੰ ਹੀ ਇਹਨੂੰ ਵੋਟਾਂ ਪੈਣਗੀਆਂ। ਅਸੀਂ ਸਾਰੇ ਜਿੰਨੇ ਹੈਗੇ ਆ ਸਭ ਇਹਦੇ ਲਾਗਾਂ ਵੀ ਨਾਲ ਹੀ ਆ ਇਹਦੇ, ਤੇ ਮਤਲਬ ਵੀ ਇਹਨੂੰ ਜਿੱਤਣਾ ਮਾਲਕ ਦੀ ਕਿਰਪਾ ਨਾਲ ਜਿੱਤੇ ਤੇ ਸਾਡੀ ਇਸ ਗੱਲ ਦੇ ਵਿੱਚ ਪਰ ਸਾਰੇ ਨਗਰਾਂ ਦੀ ਬੱਲੇ ਬੱਲੇ ਹੋਵੇ।
ਲੋਕਾਂ ਨੂੰ ਕੀ ਕਹੋਗੇ ਅਪੀਲ?
ਲੋਕਾਂ ਨੂੰ ਅਸੀਂ ਕਹਾਂਗੇ ਵੀ ਇਹ ਆਪਣਾ ਬੱਚਾ ਹੈ, ਲਾਇਕ ਹੈ ਤੇ ਇਸ ਬੱਚੇ ਨੂੰ ਆਪਾਂ ਜ਼ਰੂਰ ਵੋਟਾਂ ਪਾਉਣੀਆਂ ਨੇ ਤੇ ਇਹਨੂੰ ਅੱਗੇ ਵਧਾਉਣਾ ਹੈ ਤੇ ਅੱਗੇ ਇਹਨੇ ਫਿਰ ਜਾ ਕੇ ਵੀ ਆਪਣੇ ਇਹਨੇ ਚੰਗੇ ਕੰਮ ਕਰਨੇ ਨੇ, ਵੀ ਇਹ ਤੋਂ ਆਪਾਂ ਕੰਮ ਚੰਗੇ ਲੈਣੇ ਨੇ ਤੇ ਚੰਗੇ ਇਹਨੇ ਸੰਸਕ੍ਰਿਤ ਆਪ ਕਰੇ ਨੇ ਤੇ ਉਹੀ ਆਪਾਂ ਨੂੰ ਦੇਣੇ ਨੇ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਭੈਣ ਭਰਾ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਇਹ ਬੱਚਾ ਪਿੰਡ ਦਾ ਇੱਥੋਂ ਹੀ ਗਏ ਨੇਗੇ, ਇੱਥੇ ਹੀ ਰਹਿੰਦੇ ਸੀ, ਇੱਥੇ ਹੀ ਇਹਨਾਂ ਦਾ ਸ਼ਰੀਕਾ ਕਬੀਲਾ, ਚਾਚੇ ਤਾਏ ਸਭ ਇਕੱਠੇ ਨੇ, ਕਿਉਂਕਿ ਕਈ ਵਾਰੀ ਕਿਤੇ ਰਹਿਣਾ ਧੀਆਂ ਪੁੱਤਾਂ ਦਾ ਬਣਦਾ, ਕੋਈ ਦੂਰ ਨਹੀਂ ਹੁੰਦੇ। ਆਪਦਾ ਪਿਛੋਕੜ ਇਹਨਾਂ ਨੇ ਯਾਦ ਕੀਤਾ ਗਾ, ਆਪਣੇ ਪਿਛੋਕੜ ਨੂੰ ਫਿਰ ਮੁੜ ਕੇ ਦੁਬਾਰੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਆਏ ਨੇਗੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਪੁੱਤਰ ਦਾ, ਆਪਣੇ ਬੱਚੇ ਦਾ ਸਾਰੇ ਗੱਜ ਵੱਜ ਕੇ ਮਾਣ ਤਾਣ ਕਰਿਓ, ਜਿੰਨਾ ਵੀ ਸਰਦਾ ਵੱਧ ਤੋਂ ਵੱਧ ਵੋਟ ਪਾ ਕੇ ਇਹਨੂੰ ਕਾਮਯਾਬ ਕਰਿਓ। ਇੰਨਾ ਕਹਿੰਦੇ ਹੋਏ ਮਾਫੀ ਦੇ।
ਬਾਪੂ ਜੀ, ਕੀ ਨਾਮ ਹੈ ਜੀ?
ਮੁਕੰਦ ਸਿੰਘ ਜੀ।
ਤੁਹਾਡੇ ਇੱਕ ਨੌਜਵਾਨ ਆਗੂ ਖੜਾ ਇੱਥੇ ਪਿੰਡ ਦੇ ਵਿੱਚੋਂ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਪਿੰਡ ਦਾ ਬੱਚਾ ਹੈ, ਇਹਨੂੰ ਬੜਾ ਕਾਮਯਾਬ ਕਰੀਏ, ਚੰਗੀਆਂ ਵੋਟਾਂ ਪਵਾ ਕੇ ਜਿਤਾਈਏ ਇਹਨੂੰ।
ਤੇ ਜਿਹੜੇ ਕਈ ਵਾਰ ਉਮੀਦਵਾਰ ਬਾਹਰੋਂ ਆਉਂਦੇ ਨੇ, ਵੋਟਾਂ ਤੋਂ ਬਾਅਦ ਦਿਖਾਈ ਨਹੀਂ ਦਿੰਦੇ, ਉਹਨਾਂ ਬਾਰੇ ਕੀ ਕਹੋਗੇ?
ਉਹ ਤਾਂ ਜੀ ਵੋਟਾਂ ਲੈ ਕੇ ਤਿੱਤਰ ਹੋ ਜਾਂਦੇ ਨੇ, ਮੁੜ ਕੇ ਸਾਡੇ ਬਾਅਦ ਚ ਪਹੁੰਚਦੇ ਨਹੀਂ ਹੈਗੇ। ਵੋਟਾਂ ਵੇਲੇ ਆਉਂਦੇ ਨੇ, ਅਸੀਂ ਐਂ ਵੀ ਕਰ ਦਾਂਗੇ, ਅਸੀਂ ਐਂ ਵੀ ਕਰ ਦਾਂਗੇ, ਕਰਦੇ ਕਰਾਉਂਦੇ ਕੁਛ ਨਹੀਂ ਹੈਗੇ। ਜਿਹੜਾ ਗਰੀਬ ਪਰਿਵਾਰਾਂ ਬਾਰੇ ਸੋਚੇ, ਸਾਨੂੰ ਤਾਂ ਉਹੀ ਬੱਚਾ ਲਾਇਕ ਹੈ।
ਜਿਹੜਾ ਹੁਣ ਭਗਵੰਤ ਮਾਨ ਆਏ ਜੀ, ਜਿੱਤਣ ਤੋਂ ਬਾਅਦ ਕਾਫੀ ਟਾਈਮ ਲੰਬੇ ਜਾਣ ਤੋਂ ਬਾਅਦ ਆਏ, ਉਹਦੇ ਬਾਰੇ ਕੀ ਕਹੋਗੇ?
ਭਗਵੰਤ ਮਾਨ ਆਇਆ ਹੁਣ ਵੋਟਾਂ ਵੇਲੇ ਆ ਗਿਆ, ਪਹਿਲਾਂ ਤਾਂ ਆਉਂਦਾ ਨਹੀਂ ਹੈਗਾ। ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਕਰਨਾ ਕਰਾਉਣਾ ਕੁਛ ਨਹੀਂ। ਇੰਨਾ ਕਹਿੰਦਾ ਹੋਇਆ ਕਿ
ਮੇਰਾ ਨਾਮ ਲਖਵੀਰ।
ਜਸਵਿੰਦਰ ਸਿੰਘ ਨੂੰ ਟਿਕਟ ਮਿਲੀ ਆ, ਨੌਜਵਾਨ ਆਗੂ ਆ, ਕੀ ਕਹਿਣਾ ਚਾਹੋਗੇ?
ਸਾਡਾ ਵੱਡਾ ਭਰਾ ਵੀਰੇ, ਸਾਨੂੰ ਬਹੁਤ ਖੁਸ਼ੀ ਆ, ਅਸੀਂ ਮੁਬਾਰਕਾਂ ਦਿੰਦੇ ਹਾਂ ਉਹਨੂੰ ਵੀ ਜਿਹੜੀ ਲੋਕ ਇਨਸਾਫ ਪਾਰਟੀ ਵੱਲੋਂ ਉਹਨੂੰ ਟਿਕਟ ਮਿਲੀ ਆ, ਤੇ ਅਸੀਂ ਉਹਨਾਂ ਦਾ ਵੱਧ ਤੋਂ ਵੱਧ ਵੋਟਾਂ ਪਵਾ ਕੇ ਉਹਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਬਾਕੀ ਵੀਰੇ, ਜਿਵੇਂ ਧੂਰੀ ਦੇ ਵਿੱਚ ਆਪਣੇ ਹਸਪੀਟਲ ਨੇ, ਹਸਪੀਟਲ ਦੇ ਵਿੱਚ ਕੋਈ ਸਹੂਲਤ ਨਹੀਂ ਹੈਗੀ, ਕੋਈ ਡਾਕਟਰ ਨਹੀਂ ਹੈਗਾ ਵੀਰੇ। ਅਸੀਂ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਇਹ ਚੀਜ਼ ਵਾਅਦੇ ਪੂਰੇ ਕਰਾਂਗੇ। ਇਕੱਲੀਆਂ ਲੋਕੇਟਾਂ ਵਗੈਰਾ ਨਹੀਂ ਇਕੱਲਾ ਵਿਕਾਸ ਸਮਝਦੇ। ਜਿਵੇਂ ਹੁਣ ਸਾਡੇ ਸਕੂਲ ਦੇ ਐਜੂਕੇਸ਼ਨ ਸਿੱਖਿਆ ਗਈ, ਉਹਦਾ ਕੋਈ ਸਹੀ ਪ੍ਰਬੰਧ ਨਹੀਂ ਹੋਇਆ ਹੈਗਾ। ਅਸੀਂ ਉਸ ਦੇ ਬਾਰੇ ਵੀ ਮੰਨ ਵਧੀਆ ਟੀਚਰ ਲਿਆ ਕੇ ਟ੍ਰੇਨਿੰਗ ਦਵਾ ਕੇ ਉਹਨਾਂ ਨੂੰ ਵੀ ਅਸੀਂ ਆਪਣਾ।
ਇੱਕ ਭਗਵੰਤ ਮਾਨ ਜੀ ਆਪਣੇ ਇਲਾਕੇ 'ਚੋਂ ਖੜੇ ਨੇ, ਉਹਦੇ ਬਾਰੇ ਕੀ ਕਹੋਗੇ?
ਵੀਰੇ, ਭਗਵੰਤ ਮਾਨ ਬਾਰੇ, ਜਿਵੇਂ ਭਗਵੰਤ ਮਾਨ ਜੀ ਖੜੇ ਨੇ, ਅਸੀਂ ਉਹਨਾਂ ਨੂੰ, ਉਹ ਤਾਂ ਬਾਹਰਲੇ ਉਮੀਦਵਾਰ ਨੇ, ਠੀਕ ਹੈ ਨਾ। ਸਾਡੇ ਮਨ ਜਦੋਂ ਵੀ ਹਲਕੇ ਦੇ ਵਿੱਚ ਕੋਈ ਉਮੀਦਵਾਰ ਤਾਰਿਆ ਜਾਂਦਾ ਤਾਂ ਸਾਰੇ ਬਾਹਰਲੇ ਉਮੀਦਵਾਰ ਤਾਰੇ ਜਾਂਦੇ ਨੇ, ਤਾਂ ਅਸੀਂ ਮੰਨ ਵੀ ਅਸੀਂ ਉਹਨਾਂ ਨੂੰ ਚਾਹੁੰਦੇ ਨਹੀਂ ਹੈਗੇ। ਜਿਹੜੀ ਗੱਲ ਆ ਵੀ ਇਹ ਸਾਡੇ ਲੋਕਲ ਨੇ, ਅਸੀਂ ਇਹਨਾਂ ਨੂੰ ਹੀ ਵੋਟਾਂ ਪਾਵਾਂਗੇ।